ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਆ ਦੇ ਜੰਗਲਾਂ ਦੇ ਵਿੱਚ ਇੱਕ ਐਨਆਰਆਈ ਦੀ Laash ਬਰਾਮਦ ਹੋਈ ਸੀ ਜਿਸ ਦੇ ਚੱਲਦੇ ਹੋਏ ਹੁਸ਼ਿਆਰਪੁਰ ਪੁਲਿਸ ਵੱਲੋਂ ਤਿੰਨ આરોપીਆਂ ਨੂੰ ਕਾਬੂ ਕਰ ਲਿੱਤਾ ਗਿਆ ਜਿਸ ਬਾਰੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਹੋਏ ਐਸਪੀ ਮੇਜਰ ਸਿੰਘ ਅਗਰੇ ਵੀ ਸ਼੍ਰੀ ਸੁਵਿੰਦਰ ਲਾਂਬਾ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਸ਼ਾਹਪੁਰ ਦੇ ਦਿਸਾਂਦਰ ਵਿਖੇ ਤੋਂ ਮਾੜੇ ਅਨਸਰਾਂ ਦੇ ਮੈਂਬਰ ਤਹਿਤ ਸ਼੍ਰੀ ਬਲਵਿੰਦਰ ਸਿੰਘ ਦੌੜਾ ਉਪ ਕਪਤਾਨ ਪੁਲਿਸ ਸਬਡਿਵੀਜ਼ਨ ਜਿਹੜਾ ਦਸੂਆ ਇੰਸਪੈਕਟਰ Prabhjot ਜਿਹਨਾਂ ਦੇਸ਼ਾਂ ਨੂੰ ਰੱਖਰੇ ਮੱਦੇਨ ਰੱਖਦੇ ਹੋਏ ਜਿਹੜੀ ਆ ਇੱਕ ਕਤਲ ਦੇ ਸਬੰਧ ਵਿੱਚ ਕੀਤੀ ਗਈ ਹੈਗੀ ਆ ਜਿਹਦੇ ਵਿੱਚ ਇਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਬੱਕਰਪੁਰ ਜਿਹੜਾ ਜਿਹੜਾ ਜੰਗਲਾਤ ਦੇ ਵਿੱਚ ਜਿਹੜੀ ਆ ਮਹਿਕਮੇ ਦੇ ਵਿੱਚ ਜਿਹੜੀ ਉੱਥੇ ਜਿਹੜੀ ਆ ਬਲਵਿੰਦਰ ਸਿੰਘ son of ਲਾਲਕ ਸਿੰਘ ਵੀ ਜਿਹੜੀ ਆ ਡੈੱਡ ਬੋਡੀ ਜਿਹੜੀ ਉੱਥੇ ਮਿਲੀ ਆ ਤੇ ਜਿਹੜੀ ਬੁੱਧੋਪੁਰ ਦੇ ਜਿਹੜੇ ਜੰਗਲਾਂ ਦੇ ਵਿੱਚ ਜਿਹਦੇ ਤਹਿਤ ਕਰਦੇ ਹੋਏ ਇਹਨਾਂ ਦੇ ਐਫਆਈਆਰ ਨੰਬਰ 19 ਰਿਤੀ 2225 ਦੀ ਇੰਟਰ 1031 35 ਬੀਐਨਰ ਸੱਤ ਜਿਹੜਾ ਤਾਲਾ ਸੁਥਾ ਵਿੱਚ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਔਰ ਇਹਦੇ ਵਿੱਚ ਤੇ ਜੜਵਾਖੋ ਟੀਮਾਂ ਜਿਹੜੀਆਂ ਗਠਨ ਕੀਤੀਆਂ ਗਈਆਂ ਜਿਹਦੇ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਜਿਹੜਾ ਇਹ ਕਾਫੀਸ਼ ਕਰਦੇ ਹੋਏ ਜਿਹੜੇ ਪੁਲਿਸ ਨੂੰ ਬਹੁਤ ਵੱਡੀ ਜਿਹੜੀ ਜਿਹੜੇ ਸਫਲਤਾ ਮਿਲੀ ਆ ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਬਲਵਿੰਦਰ ਸਿੰਘ ਦੇ ਜਿਹਨੂੰ ਮਰਡਰ ਕੀਤਾ ਗਈ ਰਮੇਸ਼ ਕੁਮਾਰ ਪੁੱਤਰ ਠਾਕਰਦਾਸ ਵਾਸੀ ਪਿੰਡ ਪੱਟੀ ਨਰਿੰਦਰ ਸਿੰਘ ਨਿੰਦੀ ਪੁੱਤਰ ਰਮੇਸ਼ਕਰ ਇਹ ਬਾਪ ਬੇਟਾ ਆ ਤੇ ਜੋਧਾ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਫਾਣਾਗੜ ਦੀਵਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ ਇਹਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਇਹ ਐਨ ਆਰ ਆਈ ਸੀ ਸਪੇਨ ਦਾ ਰਹਿਣ ਵਾਲਾ ਸੀਗਾ ਔਰ ਇਹ ਥਾਣਾ ਜਿਹੜਾ ਭਲੱਤ ਨੂੰ ਜਿਹੜਾ ਬਿਲੋਂਗ ਕਰਦਾ ਸੀਗਾ ਜਿਹੜਾ 20 ਤਰੀਕ ਨੂੰ ਇਹ ਸਪੇਨ ਤੋਂ ਵਾਪਸ ਆਇਆ ਸੀ ਔਰ ਇਸ ਦੀ ਜਿਹੜੀ ਵਾਈਫ ਆ ਉਹ ਦਸੰਬਰ ਦੇ ਵਿੱਚ ਜਿਹੜੀ ਆ ਕੈਨੇਡਾ ਚਲੇ ਗਈ ਸੀ ਕਿਉਂਕਿ ਇਹ ਐਨਆਰਆਈ ਸੀਗਾ ਸਪੇਨ ਦਾ ਇਹਨੇ ਆਪਣੀ ਪਤਨੀ ਨਾਲ ਗੱਲ ਕੀਤੀ ਸੀ ਕਿ ਮੈਂ 280000 ਰੁਪਇਆ ਜਿਹੜੇ ਨਰਿੰਦਰ ਸਿੰਘ ਨਿੰਦੀ ਤੇ ਜਿਹੜੇ ਰਮੇਸ਼ ਕੁਮਾਰ ਨੂੰ ਜਿਹੜਾ ਦਿੱਤਾ ਆ ਤੇ ਉਹ ਮੇਰੀ ਜ਼ਮੀਨ ਦੀ ਗ੍ਰੀਡ ਰਜਿਸਟਰੀ ਤਾਰ ਰਹੇ ਤੇ 20 ਤਰੀਕ ਨੂੰ ਆਇਆ 21 ਤਰੀਕ ਨੂੰ ਆਪਣਾ ਮੋਟਰਸਾਈਕਲ ਚੱਕਦੇ ਹੋਏ ਇਹ ਜਿਹੜਾ ਦਸੂਏ ਦੇ ਵਿੱਚ ਜਿਹੜਾ ਉੱਥੇ ਚਲੇ ਗਿਆ ਹੈਗਾ ਜਿੱਥੇ ਉਹਨਾਂ ਨੂੰ ਜਿਹੜਾ ਇਹਨਾਂ ਦੀ ਆਸ ਵਿੱਚ ਜਿਹੜੀ ਕੋਈ ਟੂ ਟੂ ਮੈਮ ਇਹੋ ਹੀ ਦਾ ਪੈਸਾ ਲੈਣ ਲੈਣ ਨੂੰ ਲੈ ਕੇ ਕਿ ਜਿਹੜੇ ਉੱਤੇ ਨਰਿੰਦਰ ਸਿੰਘ ਮਿੰਦੀ ਔਰ ਇਹਦੇ ਲੜਕੀ ਵੱਲੋਂ ਜਿਹੜਾ ਉਸੇ ਦਿਨ ਹੀ ਜਿਹੜਾ ਇਹਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ ਇਹਦੀ ਵਾਈਫ ਨੇ ਜਿਹੜਾ ਕੈਨੇਡਾ ਦੇ ਵਿੱਚੋਂ ਲਗਾਤਾਰ ਇਹਨੂੰ ਫੋਨ ਕਰ ਰਹੀ ਤੇ ਇਹਦਾ ਜਿਹੜਾ ਸਵਿਚ ਆਫ ਆ ਰਿਹਾ ਸੀ ਤੇ ਫਿਰ ਇਹਨੇ ਉੱਥੇ ਦੀ ਵਾਈਫ ਨੇ ਆਪਣੇ ਜਿਹੜੇ ਭਤੀਜੇ ਨੂੰ ਭਲਕੀ ਜਿਹੜੀ ਫੋਨ ਕੀਤਾ ਕਿ ਜਿਹੜਾ ਉਹਦਾ ਮੈਰਾ ਆਪਣੇ ਘਰ ਵਾਲੇ ਨਾਲ ਲਗਾਤਾਰ ਸੰਪਰਕ ਜਿਹੜਾ ਫੋਨ ਬੰਦ ਕਰ ਰਿਹਾ ਜਿੱਥੇ ਉਹਨਾਂ ਨੇ 27 ਇੱਕ ਜਿਹੜੀ ਆ ਪੱਤੀ ਨੂੰ ਜਿਹੜੀ ਉੱਤੇ ਉਹਨਾਂ ਦੀ ਜਿਹੜੀ ਗੁੰਕਸਰ ਦੀ ਰੁਕ ਦਵਾਈ ਪਾਣਾ ਪਲੱਸ ਵੀ ਦਿੱਤੇ ਸੋਸ਼ਲ ਮੀਡੀਆ ਦੇ ਥਰੂ ਜਿਹੜਾ ਇਰੇ ਨਾਲ ਉੱਥੇ ਦੇ ਜਿਹੜੇ ਆਪਣੇ ਸਰਪੰਚਾ ਦਸੂਹੇ ਵਾਲੇ ਜਿਹੜੇ ਉਧਰਪੁਰ ਬੱਕਰਪੁਰ ਦੇ ਜਿਹੜੇ ਉਹਨਾਂ ਨੇ ਦੱਸਿਆ ਕਿ ਇਹ ਇੱਕ ਇਸ ਤਰ੍ਹਾਂ ਕੀ ਦੀ ਜਿਹੜੀ ਆ ਡੈੱਡ ਬਾਡੀ ਆ ਜਿਹੜੀ ਉੱਥੇ ਜੰਗਲ ਦੇ ਵਿੱਚ ਜਿਹੜੀ ਪਈ ਹੈਗੀ ਆ ਜਿੱਥੋਂ ਇਹਦੀ ਵਾਈਫ ਜਿਹੜੀ ਉਹ ਵਾਪਸ ਆ ਗਈ ਆ ਜਿਹੜਾ ਆਉਣ ਦੇ ਉੱਤੇ ਉਹਨਾਂ ਨੇ ਜਿਹੜੀ ਇਹਦੀ ਜਿਹੜੀ ਪਛਾਣ ਕੀਤੀ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਹੀ ਆ ਮੈਨੂੰ ਪੂਰਾ ਜਿਹੜਾ ਯਕੀਨ ਹੈਗਾ ਮੇਰੇ ਘਰ ਵਾਲੇ ਨੇ ਮੈਨੂੰ ਵੀ ਟੈਲੀਫੋਨ ਤੇ ਦੱਸਿਆ ਸੀ ਤੇ ਇਹ ਜਿਹੜਾ ਉਹ ਉਹ ਬੰਦੇ ਮੇਰੇ ਜਿਹੜੇ ਨਿੰਦਰ ਸਿੰਘ ਜੰਦੀ ਆ ਤੇ ਜਿਹੜਾ ਲੜਕਾ ਉਹ ਜਿਹੜੇ ਰਜਿਸਟਰੀ ਨਿ ਕਰਾ ਰਿਹਾ ਮੈਨ ਜਿਹੜੀ ਉਹਨਾਂ ਨੇ ਕੀਤੀ ਹੈ ਜਿਸ ਦੇ ਤਹਿਤ ਇਹਨਾਂ ਵਿਅਕਤੀਆਂ ਨੂੰ ਜਿਹੜਾ ਮਿੱਤੀ ਆ ਤਿੰਨ ਦੋ ਨੂੰ ਜਿਹੜਾ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਗ੍ਰਿਫਤਰ ਕਾਂਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਆਪਣਾ ਜਿਹੜਾ ਆਕਸੀਨ ਆਫ ਪ੍ਰਾਈਮ ਜਿਹੜਾ ਕਰਕੇ ਇਹਨਾਂ ਨੂੰ ਮੰਨਿਆ ਤੇ ਅਸੀਂ ਜਿਹੜਾ ਐਸੋਲਾ ਰੱਖਣ ਕਰਕੇ ਦਾ ਤਪਲ ਕੀਤਾ ਸੀਗਾ ਔਰ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਉੱਤੇ ਸਿਰ ਦਿੱਤੀ ਸੀ ਤੇ ਇਹਨੂੰ ਖੁਰਦਵੱਦ ਕਰਨ ਲਈ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਤੇ ਇੱਕ ਪੀਜਾ ਹੋਰ ਵਿਅਕਤੀ ਦੱਸਿਆ ਪਏ ਨੂੰ ਖੁਰਦ-ਵੁਰਦ ਕਰਨ ਲਈ ਜਿਹੜਾ ਤੀਜਾ ਵਿਅਕਤੀ ਜੋਧਾ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਗਰਦੀ ਆਲਿਆ ਉਹ ਵੀ ਸਾਡੇ ਨਾਲ ਸੀ ਜੋ ਇਤਨਾ ਵਿਅਕਤੀਆਂ ਨੂੰ ਜਿਹੜਾ ਅਸੀਂ ਜਿਹੜਾ ਮੌਕੇ ਦੇ ਉੱਤੇ ਅਰੈਸਟ ਕਰ ਲਿਆ ਅੱਜ ਜਿਹੜਾ ਇਹਨਾਂ ਨੂੰ ਪੇਸ਼ਟਾਲ ਕੀਤਾ ਵੀ ਆ ਪਹਿਲੋਂ ਵੀ ਜਿਹੜਾ ਇਹਨਾਂ ਦਾ 3 ਦਿਨ ਤੇ ਰਿਮਾਂਡ ਤੇ ਸੀ ਤੇ ਅੱਜ ਜਿਹੜਾ ਇਹਨਾਂ ਦਾ ਹੋਰ ਜਿਹੜਾ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਊਗਾ ਜੋ ਪ੍ਰੋਸੈਸ ਅਧੀਨ ਹੈਗਾ ਆ ਔਰ ਇਹਨਾਂ ਵੱਲੋਂ ਬਾਰਦਾਤ ਵਿੱਚ ਵਤਿਆ ਗਿਆ ਜਿਹੜਾ ਕਹਾੜਾ ਉਹ ਵੀ ਮੌਕੇ ਤੇ ਬਰਾਮਦ ਕਰ ਲਿਆ ਜਿਹੜਾ ਮੋਟਰਸਾਈਕਲ ਉਹ ਵੀ ਔਰ ਟੈਕਨੀਕਲ ਤਰੀਕੇ ਨਾਲ ਜਿਹੜੇ 280000 ਰੁਪਏ ਪਾ ਸੀ ਉਹਦੀ ਵੀ ਅਸੀਂ ਇਹ ਵੀ ਚੀਜ਼ ਕਲੈਕਟ ਕਰ ਲਈ। ਸਰ ਜਿਹੜਾ ਇਹਨਾਂ ਦਾ ਮੋਟਿਵ ਕੀ ਸੀ ਇਹਨਾਂ ਦਾ ਜੀ ਇਹਨਾਂ ਦਾ ਮੋਟਿਵ ਸੀ ਤੇ ਇਹਨਾਂ ਦਾ ਕਿਉਂਕਿ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਸੀ ਪੀ ਵੀ ਅਸੀਂ ਜਿਹੜਾ 280000 ਰੁਪਿਆ ਉਹਦਾ ਜਿਹੜਾ ਹਾਜਮ ਕਰ ਜਾਵਾਂ ਕਿਉਂਕਿ ਇਹ ਐਨ ਆਰ ਆਈ ਸੀ ਵੀ ਵਾਈਫ ਦੀ ਬਾਹਰ ਰੰਗੀ ਹੋਈ ਸੀ ਬਜਾ ਅਰੰਜਨ ਸ਼ਰੀਪੇ ਕਿਉਂਕਿ ਜੇ ਇੱਕ ਕ੍ਰਿਮੀਨਲ ਮਾਈਂਡ ਦੇ ਜਿਹੜੇ ਆ ਵਿਅਕਤੀ ਹੈਗੇ ਆ ਇਹਨਾਂ ਦੇ ਖਿਲਾਫ ਪਹਿਲੋ ਵੀ ਇਹਨਾਂ ਵਿਅਕਤੀਆਂ ਦੇ ਖਿਲਾਫ ਐਨ ਡੀ ਪੀ ਐਸ ਦੇ ਲੜਾਈ ਝਗੜੇ ਦੇ ਜਿਹੜ ਪਹਿਲੇ ਵੀ ਇਹਨਾਂ ਦਾ ਕੋਈ ਮਾਮਲਾਦਰ ਨਹੀਂ ਪਹਿਲੇ ਕਤਲ ਦਾ ਕੋਈ ਮਾਮਲਾ ਨਹੀਂ ਇਹਨਾਂ ਦੇ ਵਿੱਚ ਐਨਡੀਪੀਐਸ ਦੇ ਆ ਤੇ ਜਿਹੜੇ ਲੜਾਈ ਟਗ ਰਿਜਿਸਟਰ ਕਰਤੋਂ ਕਰਦੇ ਤਾਂ ਦੇਖੀ ਇਹ ਮੈਂ ਮਤਲਬ ਕਿੰਨਾ ਯਾਰ ਬਿਛਾਣ ਹੋਈ ਉਹਨਾਂ ਨਾਲ ਜਿਹੜੇ ਰਿਟਰ ਕਰਨਾ ਇਹਦੇ ਜਿਹੜੇ ਫਾਦਰ ਦਾ ਜਿਹੜੇ ਨਿੰਦਰ ਨਿੰਦੀ ਦਾ ਇਹ ਦੋਸਤ ਸੀਗਾ ਨਰਿੰਦਰ ਨਿੰਦੀ ਮੇਨ ਜਿਹੜਾ ਅਕਿਊਜ਼ਡ ਹੈਗਾ ਨਰਿੰਦਰ ਨਿੰਦੀ ਹੈਗਾ ਉਹਦੇ ਨਾਲ ਇਹਦਾ ਦੋਸਤ ਹੀ ਉਹਨੇ ਕਿਹਾ ਸੀ ਤੈਨੂੰ ਸੀ ਜਿਹੜੀ ਜ਼ਮੀਨ ਜਿਹੜੀ ਦਵਾ ਦੇਣੀ ਸੀ ਇਹਨੇ ਮਾਰਿਆ ਉੱਥੇ ਜੰਗਲਾਂ ਦੇ ਵੀ ਆ ਕੇ ਮਾਰਿਆ ਜੰਗਲਾਂ ਦੇ ਵਿੱਚ 100 ਫੁੱਟ ਤੇ ਉਰੇ ਮਾਰ ਕੇ ਜਿਹੜੀ ਡੈੱਡ ਬੋਡੀ ਗਾਂ ਜਿਹੜੇ ਜੰਗਲ ਵਾਲੇ ਪਾਸੇ ਨੂੰ ਕਰ ਦੇ ਪਰ ਮਾਨ ਲਿਆ ਕਿੰਨੇ ਦਿਨਾਂ ਹੁਣ ਮਾਨ ਲਿਆ ਹੁਣ ਪਹਿਲੇ 3 ਦਿਨ ਦਾ ਮਿਲਿਆ ਸੀ ਅੱਜ ਜਿਹੜਾ ਪੇਸ਼ ਕੀਤਾ ਉਹ ਤੋਂ ਜੱਜ ਸਾਹਿਬ ਅਸੀਂ ਥੋੜੇ ਜਿਹਾ ਵੀਨਸੀ ਉਹ ਦੇ ਰਿਹਾ ਜੀ ਰੋਸ ਉਮੀਦ ਆ ਵੀ 3 ਦਿਨ ਦਾ ਹੋਰ ਮਿਲ ਜਾਏ